ਘਰ ਕਿੱਧਰ ਆ ਜੀ ਆਪਣੇ? ਪਾਣੀ ਕਿੰਨਾ ਕੁ ਆਇਆ ਘਰਾਂ 'ਚ? ਘਰਾਂ 'ਚ ਕਿੰਨਾ ਪਾਣੀ ਆਇਆ? ਹਾਂਜੀ, ਸਾਰੇ ਡੁੱਬੇ ਆ। ਅੱਛਾ ਜੀ, ਮਿਲਿਆ ਨਹੀਂ ਕੁਛ?
ਬੰਦ ਕਰ ਲਾ।
ਨਹੀਂ, ਨਹੀਂ।
ਬੰਦ ਕਰ ਲਾ, ਮੈਂ ਕਿਹਾ ਤੈਨੂੰ।
ਤੁਹਾਡੇ ਪਿੰਡ ਕੋਈ ਨਹੀਂ ਆਇਆ?
ਨਾ, ਕੋਈ ਨਹੀਂ ਆਇਆ।
ਸਰਪੰਚ ਦਾ ਨੰਬਰ ਹੈਗਾ ਤੁਹਾਡੇ ਪਿੰਡ ਦੇ ਦਾ?
ਸਾਡੇ ਕੋਲ ਨੰਬਰ ਫੋਨ।
ਸਰਪੰਚ ਨਾਲ ਗੱਲ ਕਰਾਓ ਜੀ ਆਪਣੇ ਨਾਲ, ਫੇਰ ਦੇਣਾ ਅਸੀਂ ਸਮਾਨ।
ਪੁੱਤ, ਜੇ ਉਹ ਗੱਲ ਕਰ
ਨਹੀਂ, ਨਹੀਂ, ਨਹੀਂ ਮਾਤਾ, ਸਰਪੰਚ ਗੱਲ ਕਰਨ ਜੋਗਾ ਨਹੀਂ, ਤੁਹਾਨੂੰ ਸਰਪੰਚ ਕਿਉਂ ਬਣਾਇਆ ਫੇਰ ਪਿੰਡ ਦਿਆਂ ਨੇ?
ਇਹ ਗੱਲ ਦਾ ਕੀ ਪਤਾ।
ਨਹੀਂ, ਜੇ ਤੁਸੀਂ ਕਹਿੰਦੇ ਗੱਲ ਕਰਨ ਜੋਗਾ ਨਹੀਂ, ਫੇਰ ਉਹਨੂੰ ਸਰਪੰਚ ਕਾਹਤੋਂ ਬਣਾਇਆ? ਚੱਲ, ਖੜਾ ਪਾਣੀ ਮਾਤਾ, ਅਸੀਂ ਦੇਖ ਕੇ ਦੇਣਾ ਜਿਹੜੀ ਚੀਜ਼ ਲੱਗੂਗੀ ਸਾਨੂੰ। ਜੇ ਤੁਹਾਡੇ ਕੋਲ ਹੋਇਆ ਤਾਂ ਅਸੀਂ ਕੱਖ ਨਹੀਂ ਦੇਣਾ, ਇਹ ਦੇਖ ਲਓ।
ਅੱਛਾ, ਅੱਛਾ।
ਜੇ ਚੀਜ਼ ਤੁਹਾਡੇ ਕੋਲ ਹੋਈ ਤਾਂ ਅਸੀਂ ਨਹੀਂ ਦੇਣੀ, ਜੇ ਨਾ ਹੋਈ ਤਾਂ ਅਸੀਂ ਦੇ ਕੇ ਜਾਵਾਂਗੇ। ਚੱਲੀਏ ਘਰਾਂ ਨੂੰ।
ਚਲੋ ਆ ਜਾਓ। ਆਹੋ, ਚਲੋ।
ਕੱਖ ਨਹੀਂ ਮਿਲਿਆ?
ਨਹੀਂ, ਨਹੀਂ ਜਾਂਦਾ ਜੇ।
ਜਿੱਦਣ ਦਾ, ਮਤਲਬ ਜਿੱਦਣ ਦਾ ਪਾਣੀ ਆਇਆ, ਤੁਹਾਡੇ ਕੋਈ ਨਹੀਂ ਪਹੁੰਚਿਆ?
ਇੱਥੇ ਹੀ ਖਲੋਨੇ, ਇੱਥੇ ਹੀ ਖਲੋਨੇ।
ਮਤਲਬ ਪਹੁੰਚਿਆ ਹੀ ਕੋਈ ਨਹੀਂ?
ਨਾ, ਨਾ, ਪਹੁੰਚੇ ਨੇ, ਇੱਥੇ ਹੀ ਖਲੋਨੇ, ਫਾਦਰ ਪਹੁੰਚੇ। ਫਾਦਰਾਂ ਨੇ ਦਿੱਤਾ ਇਹਨਾਂ ਨੇ ਸਾਨੂੰ।
ਰੁਕ, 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 ਰੁਕ। ਫਾਦਰ ਪਹੁੰਚੇ ਆ?
ਹਾਂ, ਫਾਦਰ।
ਤੇ ਫਾਦਰਾਂ ਤੋਂ ਲੈਣ ਨਹੀਂ ਜਾਂਦੇ ਹੁਣ, ਇੱਥੇ ਕਾਹਤੋਂ ਖੜੇ ਆ ਫੇਰ? ਦੱਸੋ। ਚੱਲ ਅੱਜ ਪਹਿਲਾਂ ਇਹਨਾਂ ਦੇ ਦੇਖ ਕੇ ਆਉਣਾ ਮੋੜ। ਚਲੋ ਮਾਤਾ, ਚਲੋ ਦਿਖਾਓ ਪਿੰਡ। ਅਸੀਂ ਪਿੰਡ 'ਚ ਪੁੱਛਣਾ ਆ ਕੱਲੇ ਕੱਲੇ ਨੂੰ। ਚਲੋ ਨਾਲ ਬੈਠੋ, ਦੱਸੋ ਰਾਹ ਕਿੱਧਰ ਨੂੰ ਜਾਣਾ, ਦੱਸੋ।
ਇੱਧਰ ਹੀ ਆਈ ਰਾਹ ਭਰਾ, ਇੱਧਰ ਹੀ ਜਾਈਏ।
ਮੋੜ, ਮੋੜ, ਮੋੜ। ਚਲੋ, ਚਲੋ। ਉਹ ਗਾਂਹ ਹੋਵੋ ਮਾੜਾ ਜਿਹਾ। ਕਾਹਤੋਂ ਰਹਿਣ ਦੋ ਹੁਣ? ਇਹ ਕੀ ਗੱਲ ਹੋਈ, ਰਹਿਣ ਦੋ? ਤੁਸੀਂ ਕਹਿਣ ਡਏ ਸਾਡੇ ਪਿੰਡ ਕੋਈ ਵੜਿਆ ਨਹੀਂ, ਕੋਈ ਦੇ ਕੇ ਨਹੀਂ ਗਿਆ, ਫਾਦਰ ਪਹੁੰਚੇ ਤਾਂ ਚਲੋ ਅਸੀਂ ਦੇਖ ਕੇ ਆਉਂਦੇ, ਅਸੀਂ ਦੇ ਕੇ ਜਾਵਾਂਗੇ ਕਿਹੜੀ ਚੀਜ਼ ਦੀ ਲੋੜ ਆ। ਤੁਹਾਨੂੰ ਲੋੜ ਹੋਈ ਸਾਰੀ ਟਰਾਲੀ ਲਾਹ ਕੇ ਜਾਵਾਂਗੇ, ਇਹ ਵੀ ਜਵਾਨ ਆ। ਚਲੋ, ਜੇ ਤੁਹਾਨੂੰ ਨਾ ਕੁਛ ਮਿਲਿਆ ਹੋਇਆ ਨਾ ਮਾਤਾ, ਪੂਰੀ ਟਰਾਲੀ ਲਾਹ ਕੇ ਜਾਊਂਗਾ। ਮੋੜ ਟਰਾਲੀ, ਮੋੜ। ਚੱਲ ਮਾਤਾ ਮੂਹਰੇ ਹੋ, ਦਿਖਾ ਪਿੰਡ। ਤੇ ਜੇ ਹੋਇਆ ਤਾਂ ਅਸੀਂ ਲੈ ਆਉਣਾ ਸਾਰਾ ਕੁਛ ਹੀ, ਜਿੰਨਾ ਲੋੜ ਤੋਂ ਵੱਧ ਹੋਇਆ।
ਕਿਹੜੇ ਪਿੰਡ ਦੀ ਆ?
ਆ ਇਹਨਾਂ ਦੇ ਪਿੰਡ।
ਕਿਹੜੇ ਆਂਦੇ?
ਕਿਹੜਾ ਪਿੰਡ ਆਂਟੀ?
ਗਰਾਲਾ, ਗਰਾਲਾ, ਤੈਨੂੰ ਪਤਾ ਹੀ ਆ, ਤੁਹਾਡੇ ਵਾਲੀ ਆਲ ਵੱਲੋਂ।
ਮਾਤਾ, ਤੁਹਾਡੇ ਪਿੰਡ ਦਾ ਹੀ ਬੰਦਾ ਸਾਡੇ ਕੋਲ ਖੜਾ ਸੀ ਉੱਥੇ 10 ਮਿੰਟ ਪਹਿਲਾਂ, ਠੀਕ ਆ? ਅਗਲਾ ਕਹਿੰਦਾ ਬੋਰੀਆਂ ਭਰ ਭਰ ਕੇ ਲੈ ਕੇ ਜਾਂਦੇ, ਘਰ ਭਰਿਓ ਆ। ਤੇ ਤੁਸੀਂ ਕਹਿੰਦੇ ਸਾਡੇ ਵੜਿਆ ਕੋਈ ਨਹੀਂ। ਸਾਨੂੰ ਘਰ ਦਿਖਾ ਮਾਤਾ।
ਤੁਹਾਡੇ ਪਿੰਡ ਦਾ ਗਰਾਲੇ ਦਾ ਬੰਦਾ ਨਾ ਬੋਰੀ।
ਮਾਤਾ, ਸਾਨੂੰ ਘਰ ਦਿਖਾਓ। ਜੇ ਘਰੋਂ ਕੋਈ ਚੀਜ਼ ਨਾ ਨਿਕਲੀ ਤਾਂ ਅਸੀਂ ਦੇ ਕੇ ਜਾਵਾਂਗੇ, ਜਿੰਨੀ ਲੋੜ ਹੋਈ ਉਹ ਤੋਂ ਵੱਧ ਦੇ ਕੇ ਜਾਵਾਂਗੇ। ਤੇ ਜੇ ਹੋਇਆ ਲੋੜ ਤੋਂ ਵੱਧ ਤਾਂ ਅਸੀਂ ਲੈ ਕੇ ਆਉਣਾ, ਠੀਕ ਆ? ਤੁਸੀਂ ਜਿਹੜੀ ਗੱਲ ਕਹਿਣ ਡਏ ਨਾ ਵੀ ਸਾਡੇ ਪਿੰਡ ਵੜਿਆ ਹੀ ਕੋਈ ਨਹੀਂ, ਹਜ਼ਾਰਾਂ ਦੇ ਹਿਸਾਬ ਨਾਲ ਟਰਾਲੀਆਂ ਆ ਗਈਆਂ, 150 ਬੰਦਾ ਸਾਨੂੰ ਰੋਜ਼ ਟੱਕਰਦਾ, ਰੋਜ਼ ਹੀ ਇਹ ਕਹਿੰਦੇ ਵੀ ਸਾਡੇ ਵੜਿਆ ਹੀ ਕੋਈ ਨਹੀਂ। ਤੇ ਸਮਾਨ ਜਾਂਦਾ ਕਿੱਥੇ ਆ? ਮੋੜ ਪਿੰਡ ਨੂੰ। ਮਾਤਾ, ਪਿੰਡ ਕੀ ਨਾਂ ਜੀ ਆਪਣਾ? ਮਾਤਾ, ਕੀ ਨਾਂ ਆਪਣਾ?
ਕੋਈ ਨਾਂ ਨਹੀਂ, ਨਹੀਂ, ਅਸੀਂ ਦੇਖ ਕੇ ਆਉਣਾ, ਦੇਖ ਕੇ ਚੀਜ਼ ਦੇਣੀ ਆ, ਏਦਾਂ ਤਾਂ ਅਸੀਂ ਦੇਣੀ ਨਹੀਂ ਕਿਸੇ ਨੂੰ ਵੀ। ਚੱਲ ਮੋੜ, ਮੋੜ ਪਿੰਡ ਨੂੰ, ਦੇਖ ਕੇ ਆਉਣਾ।
ਮੋਹਰੇ ਤਾਂ ਹੋਵੇ ਮਾਤਾ।
ਮੋਹਰੇ ਹੋਵੋ, ਚਲੋ। ਚਲੋ ਤੁਰੋ। ਤੁਰੋ ਮਾਤਾ, ਕੀ ਕਹਿਣਾ ਆ?
ਤੁਹਾਡੇ ਪਿੰਡ ਸਰਪੰਚ ਦਾ ਨਾਂ ਕੀ ਆ?
ਕਿਹਨੂੰ ਲੈ ਕੇ ਜਾਣਾ? ਇੱਕ ਮਿੰਟ ਵੀਰ, ਵਿਹਲਾ ਹੀ ਆ, 5 ਮਿੰਟ ਵਿਹਲਾ ਹੀ ਆ। ਤੈਨੂੰ ਮੈਂ ਤੇਲ ਪਵਾਉਣਾ, ਇਹਨਾਂ ਨੂੰ ਛੱਡ ਕੇ ਆ ਪਿੰਡ ਘਰ, ਗਾੜੀ ਹੋ ਸਾਡੇ, ਬਿਠਾ ਇਹਨਾਂ ਨੂੰ ਇੱਕ ਨੂੰ। ਚੱਲ ਮਾਤਾ, ਬਹਿ ਮੋਟਰਸਾਈਕਲ ਤੇ। ਚੱਲ ਮੇਰਾ ਭਾਈ ਆ ਮੋੜ। ਇੱਥੋਂ ਕਾਹਤੋਂ ਲੈਣਾ ਏ? ਘਰ ਜਾ ਕੇ ਦੇ ਕੇ ਆਵਾਂਗੇ।
ਚਲੋ। ਇਹ ਤੇ ਨਾਲ ਖਾਏ ਤੂੰ ਦੱਸ ਵੀਰ, ਗਰੀਬਾਂ ਦੇ ਨਾਲ ਤੂੰ ਕਿ ਜੇ ਗਰੀਬ ਹੈਗੇ ਹੀ ਆ, ਤੇ ਗਰੀਬਾਂ ਦੇ ਨਾਲ ਤੂੰ ਕਿ ਜਿੱਦਾਂ ਅਸੀਂ ਤੇ ਨਾਲ ਖਾਏ।
ਕਹਿੰਦੇ ਆ ਵੀ ਸਾਨੂੰ ਘਰੇ ਲੈ ਕੇ ਚਲੋ, ਲੋੜ ਹੋਊਗੀ ਅਸੀਂ ਦਵਾਂਗੇ।
ਐਵੇਂ ਖਿਲਾਰ ਲਓ ਤੁਸੀਂ ਟਰਾਲੀਆਂ।
ਵੀ ਸਾਨੂੰ ਖਿਲਾਰਿਆ ਕਿਉਂ?
ਤੇ ਫਾਦਰ ਨੂੰ ਰੋਕ ਲੈਣਾ ਸੀ। ਉਹ ਨਾ ਕਹਿਣ ਡਏ ਆ, ਸਾਨੂੰ ਕਾਹਦੇ ਰੋਕਦੇ ਫੇਰ? ਕਹਿਣ ਡਏ ਆ ਫਾਦਰ ਤੁਹਾਡੇ ਕੋਲ ਪਹੁੰਚਿਆ।
ਜਿਹੜੀ ਗੱਲ ਗਲਤ ਆ, ਗਲਤ ਆ।
ਉਹ ਚੱਲ ਫੇਰ ਆ ਜਾ ਭਾਜੀ।
ਨਹੀਂ ਯਾਰ, ਰੋਕਾ, ਇਹ ਕਿਹੜੀ ਗੱਲ ਹੋਈ? ਮਾਤਾ ਬਹਿ ਮੋਟਰਸਾਈਕਲ ਤੇ। ਭਾਜੀ।
ਬਾਬਾ ਜੀ, ਬਾਬਾ ਜੀ, ਤੁਹਾਡਾ ਪਿੰਡ ਆਹੀ ਆ ਨਾ?
ਤੁਹਾਡਾ ਪਿੰਡ ਆਹੀ ਆ?
ਤੁਹਾਡੇ ਪਿੰਡ ਸਪਲਾਈ ਨਹੀਂ ਆਈ ਕੋਈ?
ਤੁਹਾਡੇ ਪਿੰਡ ਟਰਾਲੀ ਗਈ ਕਿ ਨਹੀਂ ਗਈ?
ਅਸੀਂ ਟਰਾਲੀਆਂ ਮੰਗਾਉਂਦੇ ਆ, ਅਸੀਂ ਰਾਸ਼ਨ ਪਿੱਛੋਂ ਮੰਗਾਉਂਦੇ ਆ।
ਹਾਂਜੀ।
ਨਹੀਂ, ਨਹੀਂ, ਤੁਹਾਡੇ ਪਿੰਡ ਵੀ
ਮਾਤਾ ਹੁਣਾਂ ਦਾ ਪਿੰਡ ਤੁਹਾਡਾ ਹੀ ਆ? ਅੱਛਾ, ਇਹਨਾਂ ਦੇ ਪਿੰਡ ਕੋਈ ਪਹੁੰਚਿਆ ਕਿ ਨਹੀਂ ਪਹੁੰਚਿਆ? ਚਲੋ ਮਾਤਾ, ਤੁਸੀਂ ਸਾਰੇ ਇਕੱਠੇ ਹੀ ਆ? ਤੁਹਾਡੇ ਵੀ ਨਹੀਂ ਹੋਇਆ? ਹਾਂਜੀ।
ਉਹ ਵਿਚਾਰਾ ਗਾਂਹ ਗਿਆ ਈ।
ਚੱਲ ਮਾਤਾ, ਹੋ ਖੜੀ।
ਉਹ ਚੱਲ ਯਾਰ, ਛੱਡ ਹੁਣ।
ਸਾਡਾ ਕੀ ਮਤਲਬ ਹੋਇਆ? ਇਹ ਤਾਂ ਹਰ ਕੋਈ ਆ ਕੇ ਕਹਿਣ ਲੱਗ ਪੈਂਦਾ ਸਾਨੂੰ ਨਹੀਂ ਮਿਲਿਆ।
ਅਸੀਂ ਜਿਹੜੇ ਦੁਖੀ ਆ ਨਾ, ਅਸੀਂ ਉਹਨਾਂ ਨੂੰ
ਓ ਯਾਰ, ਉਹਨਾਂ ਕੋਲ ਚਲੀਏ, ਇਹਨਾਂ ਤੋਂ ਵਿਹਲਿਆਂ ਤੋਂ ਥੋੜ੍ਹੀ ਟਾਈਮ ਬਰਬਾਦ ਕਰਨਾ।
ਸਾਡੇ ਨਹੀਂ ਕੋਈ ਆਇਆ। ਜੇ ਫਾਦਰ ਆਏ ਤਾਂ ਫਿਰ ਫਾਦਰਾਂ ਨੂੰ ਰੋਕ ਲਓ।
ਚਲੋ।
ਫਿਰ ਟਰਾਲੀਆਂ ਨੂੰ ਜਿਨ੍ਹਾਂ ਦੇ ਨਿਸ਼ਾਨ ਸਾਹਿਬ ਲੱਗੇ ਆ, ਉਹਨਾਂ ਨੂੰ ਕਾਹਤੋਂ ਰੋਕਦੇ ਆ ਫਿਰ?
ਚਲੋ।
ਓ ਚੱਲ ਆ ਜਾ।
ਕਿਉਂ ਫਾਦਰਾਂ ਦੇ?
ਚੱਲ ਆ ਜਾ, ਆ ਜਾ, ਕੁਛ ਨਹੀਂ।